ਹਾਂ ਵੀਰੇ, ਹੋ ਜਾਏਗਾ ਠੀਕ, ਕੋਈ ਨਾ, ਫਿਕਰ ਨਾ ਕਰਿਆ ਕਰ ਤੂੰ।
ਭੈਣੇ, ਸਾਲ ਹੋ ਗਿਆ ਮੰਜੇ ਤੇ ਪਏ ਨੂੰ, ਠੀਕ ਹੋਣਾ ਹੁੰਦਾ ਹੁਣ ਹੋ ਜਾਣਾ ਸੀਗਾ।
ਕੋਈ ਨਹੀਂ, ਮੈਂ ਆ ਕੇ ਜਾਨੀ ਆ ਕਿਸੇ ਦਿਨ।
ਨਹੀਂ ਬੱਸ ਕਰ ਹੁਣ, ਕਿੰਨਾ ਟਾਈਮ ਲਾਏਂਗੀ? ਮੈਂ ਵੀ ਆਪਦੀ ਕੁੜੀ ਨੂੰ ਫੋਨ ਕਰਨਾ।
ਚੱਲ ਠੀਕ ਆ ਵੀਰੇ, ਫਿਰ ਮੈਂ ਮਾਰਦੀ ਆਂ ਗੇੜਾ। ਓਕੇ।
ਅੱਜ ਫਿਰ ਦਾਲ ਧਰ ਲਈ, ਕੋਈ ਹੋਰ ਸਬਜ਼ੀ ਸੁਬਜੀ ਬਣਾ ਲਿਆ ਕਰ।
ਮੇਰੇ ਤੋਂ ਨਹੀਂ ਕੱਟੀ ਜਾਂਦੀ ਸਬਜੀ ਸੁਬਜੀ, ਦਾਲ ਖਾਣੀ ਹੋਈ ਖਾ ਲਿਓ। ਅ, ਠਹਿਰ ਜੋ, ਪਹਿਲਾਂ ਮੈਂ ਆਪਦੀ ਮੰਮੀ ਨਾਲ ਗੱਲ ਕਰਨਾ। ਹਾਂਜੀ ਮੰਮੀ ਜੀ।
ਕੀ ਕਰਦੀ ਸੀ ਮੇਰੀ ਧੀ?
ਕੁਛ ਨਹੀਂ ਮੰਮੀ, ਦਾਲ ਧਰਨ ਲੱਗੀ ਸੀ।
ਤੂੰ ਕਿਉਂ ਦਾਲ ਧਰੇਂਗੀ? ਉਹ ਕੁੜੀਆਂ ਜੀਆਂ ਕਿੱਥੇ ਨੇ ਨੰਦਾਂ ਤੇਰੀਆਂ?
ਉਹ ਤਾਂ ਪੜਨ ਗਈ ਐ।
ਪੜ੍ਹ ਕੇ ਬੜਾ ਇਹਨਾਂ ਨੇ ਡੀਸੀ ਲੱਗ ਜਾਣਾ, ਨਾਲ ਲਾਇਆ ਕਰ ਰੋਟੀ ਟੁੱਕ 'ਚ ਇਹਨਾਂ ਨੂੰ। ਸੱਸ ਕਿੱਥੇ ਆ ਤੇਰੀ? ਵਿਹਲੀਆਂ ਖਾਣ ਗਿੱਜੀ ਆ ਉਹ, ਉਹਨੂੰ ਵੀ ਕੰਮ 'ਚ ਨਾਲ ਲਾਇਆ ਕਰ।
ਹਾਂ, ਐਂ ਕਰਿਆ ਕਰੂੰਗੀ।
ਚੱਲ ਮੈਂ ਕਰਦੀ ਆ ਫਿਰ ਤੈਨੂੰ। ਆ ਗਈ ਮੇਰੀ ਧੀ ਪੜ੍ਹ ਕੇ ਕਾਲਜੋਂ?
ਮੰਮੀ, ਅੱਜ ਮੈਂ ਕਾਲਜ ਨਹੀਂ ਗਈ ਸੀ, ਅੱਜ ਤਾਂ ਮੈਂ ਆਪਣੀ ਸਹੇਲੀਆਂ ਨਾਲ ਘੁੰਮਣ ਗਈ ਸੀ।
ਚੱਲ ਕੋਈ ਨਹੀਂ, ਆਹੀ ਤਾਂ ਦਿਨ ਹੁੰਦੇ ਨੇ ਕੁੜੀਆਂ ਦੇ ਹੱਸਣ ਖੇਡਣ ਦੇ।
ਸੋਮਨ, ਅੱਜ ਆਪਾਂ ਸ਼ਾਮ ਦਾ ਰੋਟੀ ਟੁੱਕ ਕਰ ਲਈਏ।
ਨਾ ਕੀ ਗੱਲ, ਇਹ ਕਿਉਂ ਕੰਮ ਕਰੂਗੀ? ਥੱਕੀ ਹੰਬੀ ਤਾਂ ਆਈ ਆ ਜਵਾਕੜੀ, ਤੈਨੂੰ ਕਾਹਦੇ ਵਾਸਤੇ ਲਿਆਂਦਾ? ਤੂੰ ਕਰ ਖਾ ਕੰਮ।
ਉਹ ਕਾਤੋਂ ਮੂੰਹ ਬਣਾਏ ਆ? ਗੱਲ ਕੀ ਹੋਈ ਆ?
ਗੱਲ ਕੀ ਹੋਣੀ ਸੀ, ਕੁੜੀ ਨੂੰ ਕੰਮ ਕਰਨ ਨੂੰ ਕਹਿੰਦੀ ਆ, ਉਹ ਤਾਂ ਹੁਣ ਆਈ ਆ ਵੀ ਨਾ ਇਹਦੇ ਹੱਥ ਟੁੱਟੇ ਹੋਏ ਨੇ, ਆਪ ਕੰਮ ਕਰ ਲਵੇ।
ਅੱਛਾ, ਤੂੰ ਸਰਕਾਰੀ ਟੀਚਰ ਲੱਗੀ ਆ ਵੀ ਤੂੰ ਕੰਮ ਨਹੀਂ ਕਰ ਸਕਦੀ। ਹੁਣ ਉਹ ਜਵਾਗੜੀ ਕੰਮ ਕਰੂਗੀ? ਉਹ ਘਰ ਦਾ ਕੰਮ ਕਰਨਾ ਘਰ ਦੀਆਂ ਨੂੰਹਾਂ ਦਾ ਹੀ ਫਰਜ਼ ਹੁੰਦਾ ਵਾ।
ਉਹ ਬਾਈ, ਕਿਹੜੀ ਗੱਲੋਂ ਲੜੀ ਜਾਂਦਾ ਯਾਰ? ਸਾਂਝੇ ਪਰਿਵਾਰ 'ਚ ਸਾਰੇ ਕੰਮ ਸਾਂਝੇ ਹੀ ਹੁੰਦੇ ਆ। ਜੇ ਸਾਨੂੰ ਸਾਰਿਆਂ ਨੂੰ ਖਾਣ ਦਾ ਹੱਕ ਆ, ਤਾਂ ਸਾਂਝੇ ਘਰ 'ਚ ਕੰਮ ਕਰਨ ਦਾ ਫਰਜ਼ ਵੀ ਸਾਰਿਆਂ ਦਾ ਹੁੰਦਾ।
ਬਾਈ ਬਿਲਕੁਲ ਠੀਕ ਕਹਿੰਦਾ। ਤੇ ਮਾਤਾ, ਇੱਕ ਗੱਲ ਹੋਰ, ਜਦੋਂ ਭਾਬੀ ਆਪਣੇ ਭਰਾ ਨਾਲ ਗੱਲ ਕਰਦੀ ਆ, ਉਹਦਾ ਹਾਲ ਚਾਲ ਪੁੱਛਦੀ ਆ, ਉਹ ਤੇ ਤੋਂ ਜਰੀ ਨਹੀਂ ਜਾਂਦੀ। ਆਪ ਤੂੰ ਸਾਰਾ ਦਿਨ ਭੈਣ ਦਾ ਫੋਨ ਤੇ ਲੱਗੀ ਰਹਿਨੀ ਆ, ਕੀ ਖਾਦਾ, ਕੀ ਪੀਤਾ, ਕੀ ਬਣਾਇਆ, ਕੱਲੀ ਕੱਲੀ ਰਿਪੋਰਟ ਤੋਂ ਲੈਣੀ ਆ।
ਹਾਂ, ਤੇ ਇੱਕ ਗੱਲ ਹੋਰ, ਧੀਆਂ ਤੇ ਨੋਹਾਂ 'ਚ ਕਦੇ ਫਰਕ ਨਾ ਕਰਿਆ ਕਰੋ, ਇਹ ਵੀ ਕਿਸੇ ਦੀਆਂ ਧੀਆਂ ਹੁੰਦੀਆਂ। ਚੱਲ ਕੁੜੀਏ, ਕਰਾ ਕੰਮ ਭਾਬੀ ਨੇ ਚੱਲ ਕੇ।
ਹਾਂ, ਮੈਂ ਹੀ ਗਲਤ ਸੀ। ਸਾਨੂੰ ਸਾਰਿਆਂ ਨੂੰ ਰਲ ਮਿਲ ਕੇ ਕੰਮ ਕਰਨਾ ਚਾਹੀਦਾ। ਤੁਸੀਂ ਵੀ ਸਾਰੇ ਕਰੋ ਕੰਮ, ਤੇ ਮੈਂ ਵੀ ਭੱਜ ਕੇ ਡੰਗਰਾਂ ਨੂੰ ਪੱਠੇ ਪਾ ਦਾਂ।
ਚਲਾ ਨਵ, ਆਪਾਂ ਵੀ ਚੱਲੀਏ, ਚੱਕੀ ਤੋਂ ਆਟਾ ਚੱਕ ਲਈਏ।
ਲਿਆ ਧੀਏ, ਮੈਨੂੰ ਲਸਣ ਦੀਆਂ ਦੋ ਗੰਢੀਆਂ ਹੀ ਫੜਾ ਦੇ, ਮੈਂ ਬੈਠੀ ਬੈਠੀ ਛਿੱਲ ਦਿਆਂ।
ਹਾਂਜੀ ਮੰਮੀ ਜੀ।